ਕੌਡੀ, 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 ਕੌਡੀ।
ਔਰ ਪਿਛਲੇ ਦਿਨੀਂ ਇੱਕ ਬਹੁਤ ਵੱਡਾ ਦੁਖਾਂਤ ਸਾਡੀ ਖੇਡ ਕਬੱਡੀ ਦੇ ਮਹਾਨ ਕਬੱਡੀ ਖਿਡਾਰੀ, ਕਬੱਡੀ ਦੇ ਵਿੱਚ ਨਵਾਬ ਦੇ ਤੌਰ ਤੇ ਜਾਣਿਆ ਜਾਂਦਾ ਸਾਡਾ ਵੀਰ ਅੰਮ੍ਰਿਤਪਾਲ ਸਿੰਘ ਅੰਬਾ, ਉਹਨਾਂ ਦੇ ਫਾਦਰ ਸਾਹਿਬ ਮੇਰੇ ਵੀਰੋ ਜੋ ਕਿ ਸਵਰਗਵਾਸ ਹੋਏ ਆ, ਸਰਦਾਰ ਰਵੀ ਸ਼ੇਰ ਸਿੰਘ ਜੀ। ਬਹੁਤ ਦੁੱਖ ਦੀ ਗੱਲ ਆ ਔਰ ਅਸੀਂ ਸਮੁੱਚਾ ਕਬੱਡੀ ਜਗਤ ਜਿਹੜਾ ਹੈ ਉਹ ਉਸ ਪਰਿਵਾਰ ਦੇ ਨਾਲ ਦੁੱਖ ਦੇ ਵਿੱਚ ਸ਼ਰੀਕ ਆ। ਲੈ ਵੀ ਪ੍ਰੀਤ, ਜਦੋਂ ਮੈਂ ਉਹ ਵੀਡੀਓ ਵੇਖੀ, ਮੈਂ ਕਿਹਾ ਬੰਦੇ ਨੇ ਸਾਰੀ ਦੁਨੀਆ ਜਿੱਤ ਲਈ ਪਰ ਅੱਜ ਹਾਰ ਗਿਆ, ਕਿਉਂਕਿ ਉਹ ਸਮਾਂ ਮੇਰੇ ਵੀਰੋ ਬਾਪ ਦਾ ਜਿਹੜਾ ਹੈ, ਜਿਵੇਂ ਕਹਿੰਦੇ ਹੁੰਦੇ ਨਾ ਸਾਇਆ ਹਮੇਸ਼ਾ ਹੀ ਮੇਰੇ ਵੀਰੋ, ਬਾਪ ਭਾਵੇਂ 100 ਸਾਲ ਦਾ ਹੋਵੇ ਪਰ ਉਹਦੀ ਮੌਜੂਦਗੀ ਜਿਹੜੀ ਇਨਸਾਨ ਦੇ ਲਈ ਬੜੀ ਜ਼ਰੂਰੀ ਹੁੰਦੀ ਹੈ। ਸੋ ਅਸੀਂ ਸਮੁੱਚਾ ਕਬੱਡੀ ਜਗਤ ਜਿਹੜਾ ਹੈ ਅੰਬੇ ਅਤੇ ਜਸ਼ਨ ਦੇ ਨਾਲ ਦੁੱਖ ਦੇ ਵਿੱਚ ਸ਼ਰੀਕ ਆ। ਸੋ ਵਾਹਿਗੁਰੂ ਸਰਦਾਰ ਰਵੀ ਸ਼ੇਰ ਸਿੰਘ ਜੀ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਔਰ ਆਪਾਂ ਅੰਬੇ ਨੂੰ ਵੀ ਇਸ ਗਰਾਊਂਡ ਦੇ ਵਿੱਚ ਹੌਸਲਾ ਦਿੰਦੇ ਆ ਵੀ ਸੋਹਣਿਆ, ਤੂੰ ਪਰਿਵਾਰ ਨੂੰ ਵੀ ਸਾਂਭਣਾ ਹੈ ਔਰ ਤੂੰ ਸਾਡੀ ਖੇਡ ਕਬੱਡੀ ਦਾ ਵੱਡਾ ਮੱਲ ਆ, ਤੇਰੇ ਤੋਂ ਬਹੁਤ ਵੱਡੀਆਂ ਉਮੀਦਾਂ ਨੇ ਸਾਡੀ ਪੰਜਾਬ ਦੀ ਮਾਂ ਖੇਡ ਕਬੱਡੀ ਨੂੰ ਔਰ ਇਹੋ ਹੌਸਲਾ ਉਸ ਨੌਜਵਾਨ ਸਾਡੇ ਛੋਟੇ ਭਰਾ ਦੇ ਲਈ ਹੈ। ਸੋ ਬੜਾ ਚੋਟੀ ਦਾ ਮੈਚ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।